ਕੋ ਮੰਡਲ ਤੇ ਵਸਤਰ ਨਹੀਂ ਲਿਆ ਸਕੀ ਹੋ ਸਕਦਾ ਇਹ ਸਿੰਘ ਉਸ ਲੜਕੀ ਨੂੰ ਛੋੜਾ ਲਾ ਕੇ ਆਉਂਦੇ ਪਰ ਉਹ ਹਸਪਤਾਲ ਜੜ ਮੈਂ ਐਡਮਿਟ ਆ ਉਹਨਾਂ ਦੇ ਪਰਿਵਾਰ ਦਾ ਕੋਈ ਜੀ ਚੜਾਈ ਵੀ ਕਰ ਗਿਆ ਆ ਪਰ ਮੈਨੂੰ ਹਰਾਲ ਕੀ ਹੋਣ ਗਿਆ ਵੀ ਅੰਮ੍ਰਿਤਸਰ ਤੇ ਬੈਠੇ ਕੁਝ ਲੋਕ ਸੋਸ਼ਲ ਮੀਡੀਆ ਦੇ ਪੋਸਟ ਪਾਏ ਦੇ ਸਾਡੇ ਸਿੰਘ ਗਿਆ ਸੀ ਕੋਈ ਪੋਸਟ ਨਹੀਂ ਪਾਈ ਉਹਨਾਂ ਨੇ ਠੀਕ ਹੈ ਕੁਝ ਲੋਕ ਅਰਜਾਈ ਤੇ ਬੈ ਕੇ ਹੀ ਨਾਮ ਨਾ ਕਰਤੀ ਜਾਂਦੇ ਆ ਕ੍ਰੋਨੀ ਕਮੇਟੀ ਆਪ ਦੀ ਮੋਰਨ ਡੀਟੀ ਤੋਂ ਭੱਜ ਰਹੀ ਆ ਛੋਟੇ ਬੱਚੇ ਜਿੰਨਾ ਵੀ ਸਤਕਾਰ ਕੀਤਾ ਜਵੇਂ ਉਹਨਾਂ ਥੋੜਾ ਕੋੜ ਕੋੜ ਨਮਸਕਾਰ ਆ ਇਹਨਾਂ ਦੀ ਇਹ ਸਕਲ ਇਹਨਾਂ ਨੂੰ 10 1500 ਕਿਲੋਮੀਟਰ ਜਾਣਾ ਕਿੱਡੇ ਜਾ ਕੇ ਉੱਥੋਂ ਆ ਲੈ ਕੇ ਆਉਣਾ ਆ ਉਹੀ ਕਮੰਡਲ ਆ ਜਿਹੜਾ ਉਹ ਲੜਕੀਆਂ ਫੜਿਆ ਸੀ ਬਸ ਤੇ ਇਹਨਾਂ ਦੇ ਕੋਲ ਆ ਉਹ ਗੱਡੀ 'ਚ ਹੈਗੇ ਸੋ ਇਸ ਕਰਕੇ ਇਹਨਾਂ ਵੀਰਾਂ ਨੂੰ ਗੁਰੂ ਨਾਨਕ ਸਾਹਿਬ ਨੇ ਸੇਵਾ ਲਈ ਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਸ਼ਾ ਦੇ ਤਖਤ ਦੀ ਰਹਿਮਾਈ ਹੇਠੇ ਵੀ ਸੇਵਾ ਕਰਦੇ ਆ ਇਹਨਾਂ ਦਾ ਜੁਆ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਇਹਨਾਂ ਸਾਰੇ ਆਪੁਰਖੀਆਂ ਨੂੰ ਨਮਸਕਾਰ ਹੈ ਇਹ ਸਾਡੀ ਬੇਨਤੀ ਹੈ ਵੀ ਗੁਰੂ ਗੋਬਿੰਦ ਸਾਹਿਬ ਸਰਕਾਰ ਕਮੇਟੀ ਤੇ ਹੋਰ ਸਿੰਘ ਜਥੇਬੰਦੀਆਂ ਦਲਪੰਥ ਸਾਰੇ ਨਾਲ ਮਿਲ ਕੇ ਇਵੇਂ ਸੇਵਾ ਕਰਦੇ ਰਹਿਣਗੇ ਜੇ ਕੋਈ ਦੁਸ਼ਟ ਇਦਾਂ ਦੀ ਖਨਾਮੀ ਕਰਨ ਦੀ ਕੋਸ਼ਿਸ਼ ਕਰੂਗਾ ਉਹ ਬਖਸ਼ਿਆ ਨਹੀਂ ਜਾਊਗਾ ਸੋ ਗੁਰੂ ਨੇ ਮેર ਕੀਤਾ ਤੇ ਜੇ ਸਮਾਂ ਰਹਿੰਦਿਆਂ ਸ਼੍ਰੋਮਣੀ ਕਮੇਟੀ ਨੇ ਉਦੋਂ ਸਿੱਧੀਆਂ ਦੇ ਜਿਨ੍ਹਾਂ ਨੇ ਗਲਤ ਕਦਮ ਚੱਕੇ ਸੀ ਅੰਦਰ ਵਿੱਚ ਉਦੋਂ ਗੱਲ ਕੀਤੀ ਹੁੰਦੀ ਤੇ ਆਜਾ ਦਿਨ ਨਹੀਂ ਸੀ ਲਿਖਣੇ ਪੈਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ ਨਾਮ ਦਾ ਪੇਸ਼ੀ ਦੇ ਹੱਥ ਹੱਥ ਜੋਤੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰੂ ਗ੍ਰੰਥ ਸਾਹਿਬ ਸਾਰ ਕਮੇਟੀ ਪੰਜਾਬ ਸੋਨੇ ਸੰਗਠਨ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਇੱਕ ਵੀਡੀਓ ਜਿਹੜੀ ਬਾਹਰ ਲੋਹੀ ਸੀ ਜੋ ਛਡੋਲ ਦੀ ਮੱਧ ਪ੍ਰਦੇਸ਼ ਦੀ ਕਾਫੀ ਦੇ ਤੱਕ ਦੀ ਵੀਡੀਓ ਚੱਲਦੀ ਸੀ ਉਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਧਾਰ ਕੇ ਸੁਆੰਗਰ ਚਾ ਕੇ ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਪੁੱਛ ਵਿੱਚ ਕੀਤੀ ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ ਤੇ ਜਦੋਂ ਅਸੀਂ ਉਹ ਦੇਖਿਆ ਜੀ ਤੇ ਬੱਚੀ ਤਾਂ ਜਿਹੜੀ ਹਸਪੀਟਲ ਤੇ ਉੱਥੇ ਜੇਰੇ ਲਾਇਫੀ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਫੈਕਟਰੀ ਸੀਗਾ ਜਿਹੜਾ ਸੁਗੁਰਦੁਆਰੇ ਵਿੱਚ ਸੀਗਾ ਗੁਰਦੁਆਰਾ ਨਹੀਂ ਕੋ ਧਰਮਸ਼ਾਲਾ ਸੀ ਸਿੰਧੀਆਂ ਦੀ ਕੋ ਧਰਮਸ਼ਾਲਾ ਵਿੱਚ ਇੱਕ ਫੈਕਟਰੀ ਤੇ ਕਿ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ ਉਹਨਾਂ ਦੀ ਜੜੀ ਹੈਗੀ ਆ ਕਾਲ ਚਨਾਣਾ ਕਰ ਗਏ ਸੀ ਤੇ ਜਾਂਦੇ ਜਦੋਂ ਆਪਾਂ ਦੇਖਿਆ ਤੇ ਉੱਥੇ ਉਹਨਾਂ ਦੀ ਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਤੇ ਸਾਨੂੰ ਗੁੱਸਾ ਤਾਂ ਬਹੁਤ ਸੀਗਾ ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੇ ਵੈਰੀਫਾਈਰੀ ਸਾਰਾ ਕੀਤਾ ਕਿ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕਾਮਾਂ ਬਹੁਤ ਮਤਲਬ ਗੁਰੂ ਮਰਿਆਦਾ ਅਨੁਸਾਰ ਸਿੱਖ ਪੰਥ ਦੇ ਰੂਪੇਸ ਪਹੁੰਚੀ ਆ। ਸੋ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚੇ ਸਤ ਸਿੰਘ ਸਾਰੇ। ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ ਇੱਕ ਮੰਡਲ ਸੀਗੇ ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ। ਤੇ ਜਥੇਦਾਰ ਨੂੰ ਤੇ ਐਸਪੀਸੀ ਦੇ ਵੀ ਨੰਬਰ ਦੇਖ ਗਏ ਉਹ ਵਰਤ ਪਰਨ ਗਿਆ ਤੇ ਕੋਈ ਤਾਂ ਜਾਂ ਕੇ ਉਸੇ ਵਸਤਰ ਲੈ ਕੇ ਆਇਓ ਕੀ ਕਾਰਨ ਦੇ ਸਮ ਦੇਖੋ ਮੈਂ ਦੱਸਦਾ ਸਾਰੀ ਸੰਗਤ ਨੂੰ ਬਿਲਕੁਲ ਦਰਬਾਰ ਸਾਹਿਬ ਤੋਂ ਕੋਈ ਨਹੀਂ ਗਿਆ ਉੱਥੇ ਜਿਹੜਾ ਮੱਧ ਪ੍ਰਦੇਸ਼ ਦਾ ਇਹਨਾਂ ਦਾ ਕੋਈ ਪ੍ਰਚਾਰਕ ਆ ਉਹ ਬੰਦੇ ਨੇ ਉੱਥੇ ਵੈਰੀਫਾਈ ਕੀਤਾ ਆ ਕਿ ਇਹਨਾਂ ਦੇਥੋਂ ਕੋਈ ਬੰਦਾ ਨਹੀਂ ਗਿਆ ਸਿਰਫ ਇੱਕ ਟੀਮ ਗਈ ਸੀ ਬਿਲਕੁਲ ਨਹੀਂ ਕੋਈ ਟੀਮ ਨਹੀਂ ਗਈ ਸਿਰਫ ਸਾਡੇ ਨਾਲ ਜਿਹੜੀ ਉੱਥੇ ਗੱਲ ਹੋਈ ਸਿਰਫ ਉਹਨਾਂ ਦਾ ਪ੍ਰਚਾਰਕ ਮੱਧ ਪ੍ਰਦੇਸ਼ ਦਾ ਪ੍ਰਚਾਰਕ ਅਸ਼ਰਮਿਕ ਕਮੇਟੀ ਦਾ ਉਹਨੇ ਸਾਰੀ ਲਿਖੀ ਜਿਹੜੀ ਪੜਤਾਲ ਕਰਕੇ ਇੱਥੇ ਕਾਲਤਾ ਸਾਹਿਬ ਤੇ ਭੇਜੀ ਆ ਬੜੀ ਸ਼ਰਮ ਦੀ ਗੱਲ ਆ ਜਥੇਦਾਰਾਂ ਲਈ ਉਹਨਾਂ ਨੇ ਉਹਨਾਂ ਨੇ ਇੱਕ ਵਾਰੀ ਵੀ ਉਹ ਬੀਬੀ ਨੂੰ ਨਹੀਂ ਕਿਹਾ ਤੁਸੀਂ ਕਾਲਤਾ ਸਾਹਿਬ ਪੇਸ਼ ਹੋ ਕਿੰਨਾ ਕਿੰਨਾਂ ਨੇ ਜ਼ਰੂਰੀ ਕੰਮ ਐਡਾ ਵੱਡਾ ਉਹਨੇ ਜਿਹੜਾ ਸਿਰਸੇ ਵਾਲਾ ਸਾਧ ਨੇ ਜਦੋਂ ਸੁਆਗਰ ਚਾਇਆ ਸੀ ਤੇ ਦੁਨੀਆ ਵਿੱਚ ਹਹਾਕਾਰ ਮਚ ਗਈ ਸੀ ਉਹ ਉਹਨੇ ਤਾਂ ਸਿਰਫ ਨਕਲ ਕੀਤੀ ਸੀ ਤੋੜੇ ਕੱਪੜੇ ਪਾਏ ਐਨੇ ਦਾ ਪੂਰਾ ਗੁਰੂ ਨਾਨਕ ਬਾષા ਰੂਪ ਧਾਰ ਕਰ ਲਿਆ ਪਰ ਪਤਾ ਨਹੀਂ ਕਾਲਤਾ ਸਾਹਿਬ ਦੇ ਜਥੇਦਾਰਾਂ ਨੂੰ ਕੀ ਆ ਉਹਨਾਂ ਨੂੰ ਉੱਥੇ ਟਾਈਮ ਬੁਲਾਉਣਾ ਚਾਹੀਦਾ ਸੀਗਾ ਮਨਸ਼ਾ ਕੀ ਸੀ ਸਰੂਪ ਕੇ ਉਹਨਾਂ ਨੇ ਧਾਰਨੀ ਕੀਤਾ ਕਿ ਪ੍ਰੋਗਰਾਮ ਕੀ ਸੀ ਦੇਖੋ ਜੀ ਇਹ ਇਹ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚੱਲ ਰਿਹਾ ਸੀਗਾ ਤੇ ਗੁਰਪੁਰਬ ਚੱਲਦੇ ਅਖੰਡ ਪਾਠ ਦੇ ਸਾਹਿਬ ਦੇ ਵਿੱਚ ਤੁਸੀਂ ਵੀਡੀਓ ਦੇ ਨਾਲ ਦੇਖਦੇ ਹੋ ਅੱਜ ਜਿਹੜੀ ਚੱਲਦੀ ਪਈ ਵੀਡੀਓ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚੀ ਜਿਹੜੀ ਬੈਠੀ ਆ ਤੇ ਜਦੋਂ ਅਖੰਡ ਪਰਸਾ ਦੇ ਟੋਗ ਪੈ ਰਹੇ ਸੀ ਉਦੋਂ ਜਿਹੜੀ ਉਹ ਬੀਬੀ ਛੋਟੀ 12 ਸਾਲ ਦੀ ਬੀਬੀ ਨੂੰ ਦਾੜਾ ਲਾ ਕੇ ਜੇ ਆਪ ਬਸਤਰ ਲੈ ਕੇ ਆ ਤੁਹਾਨੂੰ ਦਿਖਾਵਾਂਗੇ ਉਹ ਲੈ ਕੇ ਤੇ ਅੰਦਰ ਆਉਂਦੇ ਆ ਅੰਦਰ ਆ ਕੇ ਤਾਂ ਉਹ ਮੱਥੇ ਟਿਕਾਉਂਦੇ ਪਏ ਆ ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਇਹ ਬੀਬੀ ਜਿਹੜੀ ਉਹ ਰੋਲ ਕ੍ਰਿਸ਼ਨ ਦਾ ਵੀ ਕਰਦੀ ਰਹੀ ਪਹਿਲਾਂ ਉਹ ਤੇ ਰਾਧਾ ਦਾ ਵੀ ਕਰਦੀ ਰਹੀ ਰਾਮ ਜੀ ਨਾਲ ਤੇ ਬਾਕੀ ਗੁਰੂ ਸਾਹਿਬ ਜਾਣਦੇ ਆ ਹੁਣ ਅਕਾਲ ਤਖਤ ਸਾਹਿਬ ਨੂੰ ਜਫੇਦਾਰ ਨੂੰ ਸਾਡੀ ਇਹ ਬੇਨਤੀ ਆ ਇਹਨੂੰ ਜਲਦ ਤੋਂ ਜਲਦ ਬੁਲਾਇਆ ਜਾਵੇ ਤਾ ਜੋ ਅੱਗੇ ਤੋਂ ਸੋਸ਼ਲ ਮੀਡੀਆ ਤੇ ਇਦਾਂ ਦਾ ਨਾ ਹੋਵੇ ਹੋਰੀਆਂ ਕਿ ਉਹ ਬੱਚੀ ਦੀ ਹਾਲਤ ਨਾ ਦੇ ਕੇ ਕੋਈ ਡਿਪਰੈਸ਼ਨ ਤੇ ਗਈ ਹੈ ਕਿੰਨਾ ਕਰੀ। ਤੁਸੀਂ ਕਹੋ ਮੈਂ ਦੇਖੋ ਜੀ ਇਹ ਹਾਲਤ ਠੀਕ ਆ ਦੀ ਸਿਰਫ ਉਹਨੂੰ ਥੋੜੀ ਪ੍ਰੋਬਲਮ ਲੱਗੀ ਵੀ ਸਾਰੇ ਲੋਕੀ ਦੁਨੀਆ ਫੋਨ ਕਰਨ ਦੀ ਵੀਡੀਓ ਚੱਲਣ ਦੀ ਆ ਥੋੜੀ ਜਿਹੀ ਸਹਿਮੀ ਪਈ ਆ ਉਹ ਹੈ ਤਾਂ ਡਰ ਵਿੱਚ ਆ ਪਰ ਠੀਕ ਆ ਉਹ ਪਰ ਜਿਹੜੀ ਗੱਲ ਸੱਚ ਆ ਉਹਨਾਂ ਦੇ ਦੋ ਜਿਹੜੇ ਹੈਗੇ ਉਹ ਕਾਲ ਚਲਾਣਾ ਕਰ ਗਏ ਠੀਕ ਹੈ ਹਾਂ ਲਧਨ ਕਿਹੜੀ ਗਲਤੀ ਕੀਤੀ ਉਹਨਾਂ ਨੂੰ ਸਜ਼ਾ ਪੁੱਛਣੀ ਚਾਹੀਦੀ ਹੈ ਨੇ ਦੇਖੋ ਇਹ ਤਾਂ ਗੁਰੂ ਨਾਨਕ ਸਾਹਿਬ ਕਿਸੇ ਨੂੰ ਸਜ਼ਾ ਨਹੀਂ ਦਿੰਦੇ ਹੈਗੇ ਤੇ ਗੁਰੂ ਸਾਹਿਬ ਗੁਰੂ ਸਾਹਿਬ ਜਾਂਦੇ ਆ ਆਪਾਂ ਇਹ ਗੱਲ ਨਹੀਂ ਕਰ ਸਕਦੇ ਜੀ ਹਾਂ ਜੀ ਕਿਹੜੇ ਵਸਤਰ ਲੈ ਕੇ ਆਓ ਕੀ ਕੀ ਲੈ ਕੇ ਆਏ ਦੇਖੋ ਜੀ ਜਿਹੜੇ ਸਾਰਿਆਂ ਨੇ ਸੁਆਗਤ ਆਇਆ ਹੀ ਉਹ ਆਪਾਂ ਸਾਰੇ ਕੱਪੜੇ ਜਿਹੜੇ ਲੈ ਜਾਂਦੇ ਆ ਇੱਕ ਮੰਡਲ ਨਾਲ ਬਸ ਇਹ ਜਿਹੜਾ ਸਾਡੇ ਕੋਲ ਜਿਹੜੇ ਰਹਿੰਦੇ ਜਿਹੜੇ ਵਸਤਰ ਤੇ ਆ ਉਹ ਸਾਰੇ ਲੈ ਲੈਂਦੇ ਆਪਾਂ ਤੇ ਉਹ ਆਪਾਂ ਜਿੱਦਾਂ ਕਹਾਲਤਾ ਸਰ ਜਦੋਂ ਵੀ ਕਹਿਣਗੇ ਆਪਾਂ ਤੇ ਇਸ ਕਰਾਂਗੇ ਜੀ ਅੱਜ ਕਹਾਂਗੇ ਅੱਜ ਦੇ ਦਾਂਗੇ ਜਦੋਂ ਸਾਨੂੰ ਬੁਲਾਵਾਂਗੇ ਆਪਾਂ ਨੂੰ ਹਾਜ਼ਰ ਕਰਿਆ ਹੋਏ ਠੀਕ ਸਾਹਿਬ ਜੀ ਆਪਾਂ ਕੰਮ ਕਰਦੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਜੀਤ ਸਿੰਘ ਕੋਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਇਹ ਮੇਰੇ ਛੋਟੇ ਵੀ ਛਡੌਲ ਗਏ ਸੀ ਜਿੱਥੇ ਇੱਕ ਮੈਂ ਤਾਂ ਉਹਨੂੰ ਬਦਚਲਣ ਕਹੂੰਗਾ ਬੇਟੀ ਬੱਚੀ ਬੀਬੀ ਕੁਝ ਵੀ ਸ਼ਬਦ ਵਰਤ ਲੋ ਪਰ ਉਹਨੇ ਕੰਮ ਬਹੁਤ ਮਾੜਾ ਕੀਤਾ ਉਹਨੇ ਆਕ ਮੰਡਲ ਹੱਥ ਫੜ ਕੇ ਤੇ ਗੁਰੂ ਨਾਨਕ ਸਾਹਿਬ ਦੇ ਵਸਤਰ ਧਾਰਨ ਕਰਕੇ ਸਵਾਗ ਰਚਿਆ ਸ਼ਾਵਾਸ਼ੇ ਨਾ ਵੀਰਾਂ ਦੇ ਕੀਰਤੀ ਸਿੱਖ ਨੇ 14-1500 ਕਿਲੋਮੀਟਰ ਗਏ ਨੇ ਉਥੋਂ ਉਹਦਾ ਸਵਾਗ ਰਤਨ ਵਾਲਾ ਸਾਰਾ ਸਮਾਨ ਲੈ ਕੇ ਆਏ ਨੇ ਸਟੂਟਨ ਕਿੰਨੇ ਸਿੰਘ ਗਏ ਸੀ ਤੇ ਕਿਹੜੀ ਜਥੇਬੰਦੀ ਦਾ ਹੋ ਸਤ ਸਿੰਘ ਐ ਸੀ ਇਹ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਨਾਲ ਸੀਗੇ ਵਾਰਸ ਪੰਜਾਬ ਭਾਈ ਦੀਪ ਸਿੰਘ ਸਿੱਧੂ ਵਾਲੀ ਦੇਵੀ ਸਿੰਘ ਸੀਗੇ ਨਾਲ ਸੋ ਇਹਨਾਂ ਨੇ ਸਮਾਣੇ ਮੋਰਚੇ ਤੋਂ ਇਹਨਾਂ ਨੇ ਗੁਰਮਤਾ ਕਰਕੇ ਇਹ ਗਏ ਸੀ ਪਰ ਮੈਨੂੰ ਅਫਸੋਸ ਹੈ ਆਵੇ ਕੱਲ ਤੱਕ ਸਾਬ ਤੋਂ ਇੱਕ ਟੀਮ ਗਈ ਸੀ ਉਹ ਖਾਲੀ ਹੱਥ ਵਾਪਸ ਆ ਗਈ ਕਾਨੂੰਨ ਕਿਸਮੇ ਖਾਲਦਾ ਜੀ ਦਬਾ ਪ੍ਰੈਸ਼ਰ ਇਹੇ ਸਿੰਘ 1.5 2 ਸਾਲ ਪਹਿਲਾਂ ਅੰਦਰ ਗਏ ਸੀ ਸਿੰਧੀ ਪਰਿਵਾਰ ਨੇ ਉਥੇ ਗੁਰਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਸੀ ਉਹਨਾਂ ਕੋ ਗੁਰਗ੍ਰੰਥ ਸਾਹਿਬ ਦਾ ਸਰੂਪ ਲਿਆ ਤੇ ਕੁਝ ਸੰਪਰਦਾਵਾਂ ਦੇ ਲੋਕ ਕੁਝ ਸਾਰੀਆਂ ਨਹੀਂ ਤੇ ਇਹ ਸ਼੍ਰੋਮਣੀ ਕਮੇਟੀ ਦੇ ਕੁਝ ਬੰਦੇ ਇਹ ਕਹਿੰਦੇ ਸੀ ਕਿ ਸਤਕਾਰ ਕਮੇਟੀ ਤੋੜਦੀ ਆ ਜੇ ਉਹਨਾਂ ਦੀ ਸੰਗੀ ਉਦੋਂ ਨੱਪੀ ਹੁੰਦੀ ਜਦੋਂ ਉਹਨਾਂ ਨੇ ਗੁਰਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਸੀ ਤੇ ਆਹ ਦਿਨ ਨਹੀਂ ਸੀ ਦੇਖਣੇ ਪੈਣੇ ਅੱਜ ਸੋ ਇਸ ਕਰਕੇ ਇਹ ਕਿਰਤੀ ਵੀਰ ਇੰਨੀ ਲੰਮੀ ਬਾਤ ਕਰਕੇ ਆਏ ਆ ਇਹਨਾਂ ਦਾ ਜਿਹਾ ਜੱਜ ਜਿੰਨੀ ਸਾਨੂੰ ਸਮਝ ਸੀ ਇਹਨਾਂ ਦਾ ਸਤਕਾਰ ਵੀ ਕੀਤਾ ਇਹਨਾਂ ਦਾ ਧੰਨਵਾਦ ਕਰਦੇ ਆ ਕੌਮ ਇਹਨਾਂ ਦੀ ਰੋਮ ਰੋਮ ਕਰਕੇ ਦੇਣੀ ਸਰ ਅੱਜ ਫੋਟੋ ਵੀਡੀਓ ਦੀ ਬਸ ਤਰ੍ਹਾਂ ਦੀ ਤਰ੍ਹਾਂ ਦੇਖੋ ਜੀ ਅਕਾਲ ਤਖਤ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਤਖਤ ਆ ਤੇ ਫਸੀਲ ਦੇ ਥੱਲੇ ਅਰਦਾਸ ਕਰ ਦੇਣੀ ਆ ਇਹ ਇੱਕ ਵਾਰੀ ਸ੍ਰੀ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਭੇਟ ਕਰ ਦੇਣਾ ਰੱਖ ਦੇਣਾ ਆ ਉਸ ਤੋਂ ਬਾਅਦ ਅਸੀਂ ਆ